ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਧੰਨਵਾਦ ਹੈ ਜੀ ਜਿਨ੍ਹਾਂ ਨੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆਗਾ, ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ ਜੀ, ਵੀਰਾਂ ਨੂੰ ਵੀ ਰਿਕੁਐਸਟ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਸਾਰੇ। ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਆ ਜਿਹੜੇ ਤੁਹਾਨੂੰ ਉਹ ਕਿੱਦਾਂ ਲੱਗਦੇ ਨੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਨਿਊ ਸੂਟ। ਤੇ ਜਿਹੜਾ ਵੀ ਕੋਈ ਸੂਟ ਤੁਹਾਨੂੰ ਪਸੰਦ ਹੋਇਆ, ਉਹਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ WhatsApp number ਜਿਹੜਾ ਚੱਲ ਰਿਹਾ ਹੈਗਾ 9501305927, ਉਹਦੇ ਉੱਪਰ ਤੁਸੀਂ WhatsApp ਤੇ ਉੱਪਰ ਫੋਟੋ ਭੇਜ ਕੇ ਆਪਣਾ ਸੂਟ ਆ ਜਿਹੜਾ ਬੁੱਕ ਕਰਵਾ ਸਕਦੇ ਹੋ ਤੇ ਉਸ ਤੋਂ ਬਾਅਦ ਆਪਣੇ ਨਾਲ ਗੱਲ ਕਰਕੇ ਤੁਸੀਂ ਸੂਟ ਆ ਜਿਹੜਾ ਲੈ ਸਕਦੇ ਹੋ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਤੇ ਪਹਿਲਾ ਸੂਟ ਦਿਖਾਉਣੇ ਆ ਤੁਹਾਨੂੰ ਵਰਕ ਵਾਲਾ। ਸਾਰੇ ਸੂਟ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ ਜੀ ਵੀਡੀਓ 'ਚ, ਤੁਹਾਨੂੰ ਸਾਰੇ ਸੂਟ ਦਿਖਾਵਾਂਗੇ ਆਪਾਂ। ਸਭ ਤੋਂ ਪਹਿਲਾਂ ਸੂਟ ਆ ਗਿਆ ਜੀ ਟੂ ਟੋਨ ਸਿਲਕ ਦੇ ਉੱਪਰ। ਟੂ ਟੋਨ ਸਿਲਕ ਆ ਇਹ, ਸਿਲਕ ਪਸ਼ਮੀਨਾ ਵੀ ਕਹਿੰਦੇ ਨੇ। ਟੂ ਟੋਨ ਕਲਰ ਆਉਂਦਾ ਇਹਦੇ ਵਿੱਚ, ਜਿਵੇਂ ਡਬਲ ਹੁੰਦਾ ਇਦਾਂ, ਲਾਈਟ ਤੇ ਡਾਰਕ। ਸਬਜ਼ੀ ਵਾਲਾ ਭਾਈ ਵੀ ਉਹਦੀ ਆਉਂਦਾ ਹੁੰਦਾ ਇਹਦਾ, ਚੱਲੀ ਜਾਂਦੇ ਕੋਈ ਨਹੀਂ, ਜਦੋਂ ਆਪਾਂ ਵੀਡੀਓ ਬਣਾਉਂਦੇ ਹੁੰਦੇ ਸਬਜ਼ੀ ਵਾਲਾ ਵੀ ਆ ਜਾਂਦਾ ਹੈ। ਹਾਂਜੀ, ਤੇ ਵਰਕ ਦੇਖ ਸਕਦੇ ਹੋ ਜੀ ਤੁਸੀਂ ਨੇੜੇ ਤੋਂ, ਥੋੜਾ ਜਿਹਾ ਨੇੜੇ ਕਰਕੇ ਦਿਖਾ ਦਿਓ ਵਰਕ। ਲਓ ਜੀ, ਆ ਬਣਿਆ ਹੋਇਆ ਜੀ ਘੇਰਾ ਤੇ ਚਾਕਾਂ ਤੇ ਬਣਿਆ ਹੋਇਆ ਵਰਕ ਹੈਗਾ। ਵਰਕ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਤੇ ਜਿਹੜਾ ਇਹਦੇ ਵਿੱਚ ਸ਼ਾਈਨਿੰਗ ਪੈਂਦੀ ਹੈ ਜਿਹੜੇ ਕਲਰ ਦੀ, ਆਪਾਂ ਉਹ ਵਾਲਾ ਕਲਰ ਆ ਸਾਈਡ ਦਾ ਦਿਸ ਰਿਹਾ, ਉਸ ਕਲਰ ਦੇ ਨਾਲ ਹੀ ਆਪਾਂ ਇਹਦਾ ਵਰਕ ਆ ਜਿਹੜਾ ਕੀਤਾ ਗਾ। ਤੇ ਹੁਣ ਇਹਦੇ ਅੱਗਾ ਘੇਰਾ ਦੇਖੋ, ਇਹ ਹੈਗੀਆਂ ਜੀ ਇਹਦੀਆਂ ਬਾਜੂ ਵਰਕ, ਇਹਦੀਆਂ ਬਾਹਾਂ ਤੇ ਵਰਕ ਆਊਗਾ ਜੀ। ਬਹੁਤ ਸੋਹਣਾ ਸਿੰਗਲ ਟਾਂਕੇ ਦਾ ਕੰਮ ਕੀਤਾ ਹੋਇਆਗਾ, ਬਹੁਤ ਨੀਟ ਤੇ ਕਲੀਨ ਕੰਮ ਆ ਜੀ। ਤੇ ਆ ਆਊਗਾ ਜੀ ਇਹਦੀ ਪੌਂਚੇ ਦੇ ਉੱਪਰ ਵਰਕ। ਜੇ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਤੇ ਇਹ ਸੂਟ ਬਣਵਾ ਸਕਦੇ ਹੋ ਜੀ ਤੁਸੀਂ। ਇਹ ਸੂਟ ਆਪਣਾ ਆਰਡਰ ਤੇ ਹੀ ਰੈਡੀ ਹੋਇਆ ਹੋਇਆਗਾ। ਜੇ ਤੁਸੀਂ ਇਹਦੇ ਤੇ ਕਲਰ ਲੈਣੇ ਹੋਏ ਤਾਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ, ਆਪਾਂ ਇਹਦੇ ਨਾਲ ਦੇ ਕਲਰ ਵੀ ਤੁਹਾਨੂੰ ਲੈ ਕੇ ਦੇ ਸਕਦੇ ਆਂਗੇ। ਤੇ ਇਹ ਸੂਟ ਦਾ ਜਿਹੜਾ ਪ੍ਰਾਈਜ਼ ਰਹੂਗਾ ਜੀ, ਇਸ ਸਟੱਫ ਲਾ ਕੇ ਤੁਹਾਨੂੰ ਦੱਸਣ ਲੱਗੇ ਆਂਗੇ।
ਜੇ ਸੇਮ ਸਟੱਫ ਲਾ ਕੇ ਤੁਸੀਂ ਇਹ ਸੂਟ ਲੈਣਾਗਾ ਜੀ, 2400 ਰੁਪਏ ਦਾ ਸੂਟ ਬਣੂਗਾ ਜੀ। ਠੀਕ ਹੈ ਜੀ, ਸੇਮ ਸਟੱਫ ਲਾ ਕੇ ਤੁਸੀਂ ਇਹ ਸੂਟ ਲੈਣਾ, 2400 ਰੁਪਏ ਦੇ ਵਿੱਚ ਇਹ ਸੂਟ ਰੈਡੀ ਹੋਊਗਾ। ਬਹੁਤ ਸੋਹਣਾ ਸਟੱਫ ਆ, ਸਿਲਕ ਪਸ਼ਮੀਨਾ ਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਬਹੁਤ ਤਰ੍ਹਾਂ ਦਾ ਜਿਹੜਾ ਸਟੱਫ ਆਇਆ ਹੋਇਆਗਾ ਮਾਰਕੀਟ ਦੇ ਵਿੱਚ। ਤੇ ਜੇ ਤੁਹਾਨੂੰ ਇਹ ਪਸੰਦ ਆ, ਤੁਸੀਂ ਇਹਦੇ ਬਾਰੇ ਵੀ ਸਾਡੇ ਨਾਲ ਗੱਲ ਕਰ ਸਕਦੇ ਹੋ। ਆਪਾਂ ਇਹ ਸਟੱਫ ਲਾ ਕੇ ਤੁਹਾਨੂੰ ਜਿਹੜਾ ਪ੍ਰਾਈਜ਼ ਆ ਉਹ ਦੱਸਿਆਗਾ। ਤੇ 2400 ਦੇ ਵਿੱਚ ਸੂਟ ਤੁਹਾਡਾ ਰੈਡੀ ਹੋ ਜੂਗਾ, ਤੁਹਾਡੇ ਘਰ ਪਹੁੰਚ ਜੂਗਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ ਜੀ। ਅਗਲਾ ਸੂਟ ਦਿਖਾਉਣੇ ਆ ਜੀ ਤੁਹਾਨੂੰ। ਤੇ ਅਗਲਾ ਸੂਟ ਦਿਖਾਉਣੇ ਆ ਜੀ, ਉਹ ਹੈਗਾ ਜੀ ਵੈਲਵਟ ਦੇ ਉੱਪਰ। ਵੈਲਵਟ ਦੇ ਉੱਪਰ ਸੂਟ ਰੈਡੀ ਹੋਇਆਗਾ। ਪਹਿਲਾਂ ਤੁਸੀਂ ਸੂਟ ਦੇਖੋ, ਫਿਰ ਤੁਹਾਨੂੰ ਆਪਾਂ ਗਾਹਾਂ ਦੱਸ ਦਿਆਂਗੇ। ਸੂਟ ਆ ਜਿਹੜਾ ਬਹੁਤ ਸੋਹਣਾ, ਵੈਸੇ ਇਹ ਕਲਰ ਹੀ ਬਹੁਤ ਜ਼ਿਆਦਾ ਸੋਹਣਾ ਗਾ। ਕਾਫੀ ਕਲਰ ਦੇ ਉੱਤੇ ਸੂਟ ਆ ਇਹ। ਤੇ ਆਪਣਾ ਜਿਹੜਾ ਵਰਕ ਆ ਨਾ ਜੀ, ਉਹ ਇੱਕ ਨੰਬਰ ਹੋਇਆ ਹੋਊਗਾ। ਵਰਕ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਨਾ ਹੀ ਸਟੱਫ ਦੇ ਵਿੱਚ ਆਵੇ। ਆਪਾਂ ਸਟੱਫ ਵੀ ਹੈ ਜਿਹੜਾ ਬਹੁਤ ਵਧੀਆ ਲਾਉਣਾਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਲਓ ਜੀ, ਦੇਖ ਸਕਦੇ ਹੋ, ਇਹ ਸਾਰਾ ਇਹਦੇ ਉੱਪਰ ਸਾਰਾ ਫਰੰਟ ਦੇ ਉੱਪਰ ਵਰਕ ਆਊਗਾ ਜੀ। ਇਹ ਫਰੰਟ ਦੇ ਉੱਪਰ ਆਊਗਾ ਤੇ ਇਹ ਆਊਗਾ ਜੀ ਇਹਦੇ ਬਾਹਾਂ ਦੇ ਉੱਪਰ। ਇਹ ਬਾਹਾਂ ਦੇ ਉੱਪਰ ਬਣਿਆ ਹੋਇਆ ਹੈਗਾ, ਬਹੁਤ ਨੀਟ ਕਲੀਨ ਵਰਕ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਇੱਕ ਮਿੰਟ ਪਹਿਲਾਂ। ਤੇ ਆਹ ਵਰਕ ਆਊਗਾ ਜੀ ਇਹਦੇ ਪੌਂਚਿਆਂ ਤੇ, ਇਹਦੀ ਬਾਟਮ ਦੇ ਉੱਪਰ ਵੀ ਵਰਕ ਆ ਜੀ। ਤੇ ਸਟੱਫ ਬਹੁਤ ਸੋਹਣਾ ਲੱਗਿਆ ਹੋਇਆ। 9000 ਵੈਲਵਟ ਦੇ ਉੱਪਰ ਇਹ ਸੂਟ ਰੈਡੀ ਹੋਇਆ। ਸਟੱਫ ਦੇ ਬਾਰੇ ਦੱਸਦੇ ਹਾਂ ਤੁਹਾਨੂੰ। ਇਹ ਸੂਟ ਹੈਗਾ ਜਿਹੜਾ, ਇਹ 9000 ਵੈਲਵਟ ਦੇ ਉੱਪਰ ਰੈਡੀ ਹੋਇਆ ਹੈਗਾ। ਤੇ ਜੇ ਤੁਹਾਨੂੰ ਇਹ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਆ। ਆਪਾਂ ਤੁਹਾਨੂੰ ਅੱਗੇ ਕਲਰ ਵੀ ਦਿਖਾਵਾਂਗੇ ਤੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ, ਉਹਦੇ ਤੇ ਤੁਸੀਂ ਇਹ ਕਲਰ ਆ ਜਿਹੜਾ ਬਣਵਾ ਸਕਦੇ ਹੋ। ਜੇ ਸੇਮ ਤੇ ਲੈਣਾ ਹੋਇਆ, ਸੇਮ ਵੀ ਮਿਲ ਜੂਗਾ, ਬਟ ਆਪਾਂ ਅੱਜ ਕੁਝ ਹੋਰ ਕਲਰ ਦਿਖਾਵਾਂਗੇ ਤੁਹਾਨੂੰ। ਤੇ ਜਿਹੜਾ ਵੀ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਤੇ 9000 ਵੈਲਵਟ ਆ, ਬਹੁਤ ਜ਼ਿਆਦਾ ਸੋਹਣੀ, ਕੋਈ ਲਫਦੀ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋਗੇ, ਕੋਈ ਲਫਣ ਵਾਲਾ ਸਟੱਫ ਨਹੀਂ ਹੈਗਾ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ, ਇੱਕ ਨੰਬਰ ਸਟੱਫ ਲੱਗਿਆ ਹੋਇਆ ਜੀ। ਤੇ ਇਹ ਸੂਟ ਆਪਣੇ ਕਸਟਮਰ ਦਾ ਗਾ। ਜੇ ਤੁਸੀਂ ਹੋਰ ਸੂਟ ਲੈਣਾ ਹੋਵੇ, ਉਹਦੇ ਲਈ ਤੁਸੀਂ ਆਪਣਾ ਆਰਡਰ ਜਿਹੜਾ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾਉਣੇ ਹੈਗੇ। ਪਹਿਲਾ ਕਲਰ ਹੈਗਾ ਜੀ ਪਿਸਤਾ ਗ੍ਰੀਨ। ਇਹ ਪਿਸਤਾ ਗ੍ਰੀਨ ਕਲਰ ਆ ਜੀ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋਗੇ। ਤੇ ਇਹਦੇ ਫਰੰਟ ਜਿਹੜੀ ਮੋਹਰ ਉਹ ਲੱਗੀ ਹੋਈ ਹੈ ਵੀ ਇਹ 9000 ਵੈਲਵਟ ਆ, ਬਹੁਤ ਵਧੀਆ ਸਟੱਫ ਹੈਗਾ। ਲਓ ਜੀ, ਦੇਖ ਸਕਦੇ ਹੋਗੇ।
ਆ ਇਹਦੇ ਉੱਪਰ ਮੋਹਰ ਲੱਗੀ ਹੋਈ ਆ, ਬਹੁਤ ਵਧੀਆ ਸਟੱਫ ਹੈਗਾ ਇਹ, ਕੋਈ ਲਫਦਾ ਨਹੀਂ ਹੈਗਾ। ਜਿਵੇਂ ਵੀ ਤੁਸੀਂ ਬਣਾ ਕੇ ਸੂਟ ਆ ਜਿਹੜਾ ਆਪਣਾ ਪਾ ਸਕਦੇ ਹੋਗੇ। ਤੇ ਅਗਲਾ ਕਲਰ ਦਿਖਾਉਣੇ ਆ ਜੀ ਤੁਹਾਨੂੰ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਕਲਰ ਦਾ ਨਾਮ ਕੀ ਆ? ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਇਹ ਪਿੰਕ ਜਿਵੇਂ ਪਿੰਕ ਦਾ
ਅਨੀਅਨ ਸਾਈਡ ਜੀ।
ਕਿਹੜਾ?
Onion shade.
Onion shade ਤਾਂ ਵਾਂਗੂ ਆ ਗਿਆ ਵੈਸੇ ਹੈ, ਓਨੀਅਨ ਸ਼ੇਡ 'ਚ ਪਰਪਲ ਜਿਹਾ ਵੀ, ਇਹਦੇ ਦੋਨੇ ਟੋਨਾਂ ਜਿਹੀ ਪੈਂਦੀਆਂ ਨੇ ਜੀ। ਜਿਵੇਂ ਲਵੈਂਡਰ ਹੁੰਦਾ, ਲਾਈਟ ਲਵੈਂਡਰ ਜਾਂ ਉਵੇਂ ਜਿਹੀ ਟੋਨ ਪੈਂਦੀ ਆ। ਪਿੰਕ ਕਲਰ ਆ ਵੈਸੇ, ਪਿੰਕ ਜੇ ਵਾਂਗੂ ਆਏਗਾ। ਕਲਰ ਤੁਹਾਡੇ ਸਾਹਮਣੇ ਆ ਜੀ, ਐਗਜ਼ੈਕਟ ਆ ਰਿਹਾ ਜਾਂ ਸੇਮ ਆ ਰਿਹਾਗਾ?
ਥੋੜਾ ਜਿਹਾ ਹੋ ਰਿਹਾ।
ਕਿਵੇਂ ਆ ਰਿਹਾ, ਫਿੱਕਾ ਜਾਂ ਡਾਰਕ?
ਫਿੱਕਾ ਜਿਹਾ।
ਲਾਈਟ ਆ ਰਿਹਾਗਾ ਥੋੜਾ ਜਿਹਾ ਵੀ, ਵੀਡੀਓ ਦੇ ਵਿੱਚ ਇਹ ਲਾਈਟ ਆ ਰਿਹਾਗਾ ਇੱਕ ਨੰਬਰ ਤੇ। ਕਲਰ ਇਹ ਬਹੁਤ ਜ਼ਿਆਦਾ ਸੋਹਣਾ ਗਾ। ਬਾਕੀ ਜੇ ਤੁਸੀਂ ਲੈਣਾ ਹੋਇਆ, ਤੁਸੀਂ ਫੋਟੋ ਮੰਗਵਾ ਸਕਦੇ ਹੋ, ਆਪਾਂ ਤੁਹਾਨੂੰ ਫੋਟੋ ਭੇਜ ਦਾਂਗੇ, ਤੁਹਾਨੂੰ ਪਤਾ ਲੱਗ ਜਾਊਗਾ ਜੀ, ਠੀਕ ਹੈ, ਵੀ ਕਿਹੜਾ ਕਲਰ ਆ ਇਹ। ਅਗਲਾ ਕਲਰ ਹੈਗਾ ਜੀ ਪੈਰਟ। ਇਹ ਮਹਿੰਦੀ ਪੈਰਟ ਕਲਰ ਹੈਗਾ, ਇਹ ਵੀ ਬਹੁਤ ਸੋਹਣਾ ਹੈਗਾ। ਤੇ ਇਹਦੀ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੇ ਤੁਹਾਨੂੰ ਪਸੰਦ ਹੈਗਾ। ਸੇਮ ਸਟੱਫ ਹੈਗਾ ਤੇ ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ, ਬਹੁਤ ਵਧੀਆ, ਸਿਲਾਈ 'ਚ ਨਹੀਂ ਕੋਈ ਵੀ ਦਿੱਕਤ ਆਉਂਦੀ ਹੈਗੀ। ਤੇ ਇਹ ਵੀ ਬਹੁਤ ਸੋਹਣਾ, ਜੇ ਤੁਸੀਂ ਵਰਕ ਵੀ ਕਰਵਾਉਣ ਕੇ ਲੈਣਾ ਚਾਹੁੰਦੇ ਹੋ, ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਜੇ ਵਿਦਆਊਟ ਵਰਕ ਤੋਂ ਲੈਣਾ ਤਾਂ ਘਰ ਬੈਠੇ ਤੁਸੀਂ ਸੂਟ ਆ ਜਿਹੜਾ ਇਹ ਮੰਗਵਾ ਸਕਦੇ ਹੋ ਜੀ। ਬਹੁਤ ਵਧੀਆ ਕੁਆਲਿਟੀ ਦਾ ਸਟੱਫ ਲੈ ਕੇ ਆਏ ਆ ਜੀ ਆਪਾਂ ਤੁਹਾਡੇ ਲਈ। ਅਗਲਾ ਕਲਰ ਆ ਜੀ। ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਦੇ ਵਿੱਚ ਬਣੇ ਰਿਹਾ ਕਰੋ। ਅਗਲਾ ਕਲਰ ਹੈਗਾ ਜੀ ਜਾਮਣੀ। ਸੇਮ ਆ ਰਿਹਾ ਕਲਰ, ਜਿੱਦਾਂ ਦਾ ਕਲਰ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਉਦਾਂ ਦਾ ਕਲਰ ਹੈਗਾ ਸੇਮ। ਜਾਮਣੀ ਜਿਹੀ ਟੋਨ ਦੇ ਵਿੱਚ ਹੈ ਇਹ ਕਲਰ, ਇਹ ਵੀ ਬਹੁਤ ਸੋਹਣਾ ਗਾ। ਕਲਰ ਹੀ ਇਹੋ ਜਿਹੇ ਆ ਰਹੇ ਜਿਹਦੇ ਨਾਮ ਵੀ ਪਤਾ ਨਹੀਂ ਲੱਗਦੇ ਵੀ ਕਿਹੜਾ ਕਿਹੜਾ ਕਲਰ ਹੈਗਾ। ਇਹ ਵੀ ਬਹੁਤ ਸੋਹਣਾ ਹੈਗਾ, ਕਿਉਂਕਿ ਇੱਕ ਕਲਰ ਦੇ ਵਿੱਚੋਂ ਹੀ ਬਹੁਤ ਸਾਰੇ ਕਲਰ ਜਿਹੜੇ ਨਿਕਲ ਕੇ ਆ ਰਹੇ ਨੇ, ਫਿਰ ਉਦੋਂ ਪਤਾ ਨਹੀਂ ਲੱਗਦਾ ਵੀ ਕਿਹੜਾ ਨਾਮ ਲਈਏ ਕਲਰ ਦਾ, ਕਿਹੜਾ ਨਾ ਲਈਏ। ਤੇ ਅਗਲਾ ਸੂਟ ਦਿਖਾਉਂਦੇ ਆ ਜੀ ਤੁਹਾਨੂੰ। ਅਗਲਾ ਕਲਰ ਵੀ ਬਹੁਤ ਸੋਹਣਾ ਜੀ, ਫਰੋਜੀ ਕਲਰ ਦੇ ਵਿੱਚ ਅਗਲਾ ਸੂਟ ਹੈਗਾ, ਇਹ ਵੀ ਬਹੁਤ ਸੋਹਣਾ ਹੈਗਾ। ਲਓ ਜੀ, ਸੇਮ ਆ ਰਿਹਾ ਹੈਗਾ ਆਹ। ਸੇਮ ਸੂਟ ਹੈ ਜੀ ਇਹ ਵਾਲਾ ਵੀ।
ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਜੀ। ਕਲਰ ਬਹੁਤ ਸੋਹਣਾ ਇਹ ਵੀ। ਤੇ ਇੱਕ ਸੂਟ ਆਪਣਾ ਹੋਰ ਰਹਿ ਗਿਆ ਸੀ ਜੀ ਦਿਖਾਉਣ ਵਾਲਾ, ਉਹ ਵੀ ਤੁਹਾਨੂੰ ਦਿਖਾਉਣੇ ਹੈਗੇ। ਇਹ ਸੂਟ ਆਪਣਾ ਹੁਣੇ ਸਟਿਚ ਹੋ ਕੇ ਆਇਆ ਜੀ, ਪਹਿਲਾਂ ਆਪਾਂ ਵੀਡੀਓ 'ਚ ਪਾਇਆ ਨਹੀਂ ਹੈਗਾ, ਹੁਣ ਆਪਾਂ ਇਹਨੂੰ ਪਾ ਦਿੰਦੇ ਹਾਂ। ਲਓ ਜੀ, ਇਹ ਸੂਟ ਮੇਰਾ ਖੁਦ ਦਾ ਰੈਡੀ ਹੋਇਆ ਜੀ। ਇਹ ਲਓ ਜੀ, ਦੇਖ ਸਕਦੇ ਹੋਗੇ, ਇਹ ਮੇਰਾ ਖੁਦ ਦਾ ਸੂਟ ਰੈਡੀ ਹੋਇਆ ਜੀ। ਇਹ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆਗਾ ਤੇ ਇਹਦੇ ਵਿੱਚ ਆਹ ਵਾਲਾ ਕਲਰ ਸੇਮ ਹੀ ਹੈਗਾ, ਮਾੜਾ ਜਿਹਾ ਫਰਕ ਹੈਗਾ ਹਨਾ, ਥੋੜਾ ਜਿਹਾ ਫਰਕ ਹੈ ਜੀ ਇੱਕ ਨੰਬਰ ਦਾ।
ਫੋਟੋ 'ਚ ਹੀ ਲੱਗਦਾ ਹੈ।
ਫੋਟੋ 'ਚ ਲੱਗਦਾ। ਤੇ ਲਓ ਜੀ, ਜੇ ਤੁਸੀਂ ਇਹ ਵਾਲਾ ਵਰਕ ਵੀ ਬਣਵਾਉਣਾ ਚਾਹੁੰਦੇ ਹੋ, ਇਹ ਵਾਲਾ ਵਰਕ ਵੀ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਵਰਕ ਵੀ ਤੁਸੀਂ ਲੈ ਸਕਦੇ ਹੋ ਜੀ। ਇਹ ਵੀ ਵਰਕ ਤੁਸੀਂ ਕਰਵਾ ਸਕਦੇ ਹੋ ਸੂਟ ਦੇ ਉੱਪਰ। ਲਓ ਜੀ, ਆ ਆ ਗਿਆ ਜਿਹਦੀ ਬਾਜੂ ਦੇ ਉੱਪਰ ਵਰਕ। ਲਓ ਜੀ, ਬਹੁਤ ਸੋਹਣੀਆਂ ਬਾਜੂ ਬਣੀਆਂ ਨੇ। ਆਹ ਬਾਜੂ ਵਰਕ ਹੈਗਾ। ਇਹਦੀ ਆਪਾਂ ਸਲਵਾਰ ਦੇ ਉੱਪਰ ਆ ਜਿਹੜਾ ਵਰਕ ਨਹੀਂ ਕਰਵਾਇਆ ਜੀ, ਜੇ ਤੁਸੀਂ ਚਾਹੋ ਤਾਂ ਸਲਵਾਰ ਦੇ ਉੱਪਰ ਵੀ ਕਰਵਾ ਸਕਦੇ ਹੋਗੇ। ਲਓ ਜੀ, ਤੇ ਜੇਕਰ ਤੁਸੀਂ ਸਟਿਚ ਕਰਵਾ ਕੇ ਸੂਟ ਲੈਣਾ ਚਾਹੁੰਦੇ ਹੋ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋਗੇ। ਠੀਕ ਹੈ ਜੀ। ਤੇ ਲਓ ਜੀ, ਜੇ ਥੋੜਾ ਟਾਈਮ ਪਹਿਲਾਂ ਸੂਟ ਸਟਿਚ ਹੋ ਕੇ ਆ ਜਾਂਦਾ, ਆਪਾਂ ਪਾ ਕੇ ਵੀ ਦਿਖਾਈ ਦੇਣਾ ਸੀ, ਫਿਰ ਪਾ ਕੇ ਵੀਡੀਓ ਬਣਾ ਦਿੰਦੇ। ਲਓ ਜੀ, ਜੇ ਤੁਹਾਨੂੰ ਪਸੰਦ ਆਏ ਵਰਕ ਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋਗੇ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।